ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਪੰਜਾਬ ਪੁਲਿਸ ਦੇ ਵਿੱਚ ਸਿਪਾਹੀਆਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਇੱਥੇ ਰੋਜ਼ਾਨਾ ਛੇ ਸੌ ਨੌਜਵਾਨਾਂ ਦੇ ਟੈਸਟ ਲਏ ਜਾ ਰਹੇ ਨੇ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਸਤੰਬਰ ਤੋਂ ਅਕਤੂਬਰ ਤੱਕ ਹੋਵੇਗੀ। ਪਰ ਇਸ ਭਰਤੀ ਨੇ ਸੂਬੇ ਦੇ ਵਿੱਚ ਬੇਰੁਜ਼ਗਾਰੀ ਦੇ ਮਾਰੇ ਨੌਜਵਾਨਾਂ ਦੇ ਬਾਰੇ ਜੋ ਤੱਥ ਸਾਹਮਣੇ ਲਿਆਉਂਦੇ ਨੇ, ਉਹ ਹੈਰਾਨ ਕਰਨ ਵਾਲੇ ਨੇ। ਸਭ ਤੋਂ ਪਹਿਲਾਂ ਇੱਕ ਨਜ਼ਰ ਇਹਨਾਂ ਅੰਕੜਿਆਂ ਤੇ। ਪੰਜਾਬ ਪੁਲਿਸ ਦੇ ਵਿੱਚ ਸਿਪਾਹੀਆਂ ਦੀਆਂ ਸੱਤ ਹਜ਼ਾਰ ਚਾਰ ਸੌ ਸੋਲਾਂ ਵੈਕੈਂਸੀਆਂ ਨੇ, ਜਿਸ ਦੇ ਲਈ ਲਗਭਗ ਛੇ ਲੱਖ ਨੌਜਵਾਨ ਅਪਲਾਈ ਕਰ ਚੁੱਕੇ ਨੇ। ਇਹਨਾਂ ਵਿੱਚ ਮੁੰਡਿਆਂ ਦੀਆਂ ਛੇ ਹਜ਼ਾਰ ਦੋ ਸੌ ਬਵੰਜਾ ਪੋਸਟਾਂ ਦੇ ਲਈ ਚਾਰ ਲੱਖ ਅਠਵੰਜਾ ਹਜ਼ਾਰ ਪੰਜ ਸੌ ਬਾਹਠ ਐਪਲੀਕੇਸ਼ਨਾਂ ਮਹਿਕਮੇ ਕੋਲ ਪੁੱਜੀਆਂ ਨੇ, ਜਦਕਿ ਕੁੜੀਆਂ ਦੀਆਂ ਗਿਆਰਾਂ ਸੌ ਚੌਂਹਠ ਅਸਾਮੀਆਂ ਲਈ ਇੱਕ ਲੱਖ ਤੋਂ ਵਧੇਰੇ ਫਾਰਮ ਭਰੇ ਗਏ ਨੇ। ਸਭ ਤੋਂ ਰੋਚਕ ਤੱਥ ਇਹ ਹੈ ਕਿ ਭਰਤੀ ਹੋਣ ਲਈ ਪੋਸਟ ਗ੍ਰੈਜੂਏਟ ਅਤੇ ਗ੍ਰੈਜੂਏਟ ਨੌਜਵਾਨਾਂ ਨੇ ਵੀ ਵੱਡੇ ਪੱਧਰ ਤੇ ਫਾਰਮ ਭਰੇ ਨੇ। ਇਹਨਾਂ ਦੇ ਵਿੱਚ M Tech, M C A, M B A, M S C, M P Ed ਅਤੇ ਐਮ ਏ ਤੱਕ ਵਾਲੇ ਨੌਜਵਾਨ ਸ਼ਾਮਲ ਨੇ।
ਹੁਣ ਤੱਕ ਜਿਹੜੇ ਐਲੀਜੀਬਲ ਕੈਂਡੀਡੇਟਸ ਜਿਹੜੀ ਅਸੀਂ ਸਾਡੇ ਕੋਲ ਫਿਗਰ ਹੈਗੀ, ਉਹਦੇ 'ਚ ਹੈਗੇ ਆ ਟੋਟਲ ਪੰਜ ਲੱਖ ਸਤਾਸੀ ਹਜ਼ਾਰ ਇੱਕ ਸੌ ਛੱਤੀ ਐਲੀਜੀਬਲ ਕੈਂਡੀਡੇਟ ਜਿਹੜੇ ਹੈਗੇ ਨੇ, ਉਹ ਹੈਗੇ ਨੇ। ਮੇਲ ਜਿਹੜੇ ਹੈਗੇ ਨੇ ਚਾਰ ਲੱਖ ਅਠਵੰਜਾ ਹਜ਼ਾਰ ਪੰਜ ਸੌ ਬਾਹਠ ਔਰ ਫੀਮੇਲ ਕੈਂਡੀਡੇਟ ਜਿਹੜੇ ਹੈਗੇ ਇੱਕ ਲੱਖ ਅਠਾਈ ਹਜ਼ਾਰ ਪੰਜ ਸੌ ਚੁਹੱਤਰ। ਇਹਨਾਂ ਦੀ ਕੁਆਲੀਫਿਕੇਸ਼ਨਸ ਦੇਖੀ ਹੈਗੀਆਂ, ਤਕਰੀਬਨ ਇਹਨਾਂ ਵਿੱਚੋਂ ਗ੍ਰੈਜੂਏਟ ਜਿਹੜੇ ਟੋਟਲ ਹੈਗੇ ਨੇ ਛਿਆਹਠ ਹਜ਼ਾਰ ਪੰਜ ਸੌ ਸਤਵੰਜਾ ਕੈਂਡੀਡੇਟਸ ਗ੍ਰੈਜੂਏਟ ਨੇ ਅਤੇ ਪੋਸਟ ਗ੍ਰੈਜੂਏਟ ਜਿਹੜੇ ਹੈਗੇ ਨੇ ਤੇਰ੍ਹਾਂ ਹਜ਼ਾਰ ਪੰਜ ਸੌ ਬਾਈ। ਇੰਨੇ ਜਿਹੜੇ ਕੈਂਡੀਡੇਟਸ ਹੈਗੇ ਨੇ graduate and post graduate total ਹੈਗੇ।
ਸਰਕਾਰ ਨੇ ਭਰਤੀ ਲਈ ਬਾਰ੍ਹਵੀਂ ਕਲਾਸ ਨੂੰ ਆਧਾਰ ਬਣਾਇਆ ਹੈ, ਜਿਸ ਦੇ ਵਿੱਚ ਉਚੇਰੀ ਸਿੱਖਿਆ ਵਾਲਿਆਂ ਲਈ ਕੋਈ ਵੀ ਵਾਧੂ ਨੰਬਰ ਨਹੀਂ ਰੱਖੇ ਗਏ ਨੇ। ਇਸ ਨਿਯਮ ਦੇ ਕਾਰਨ ਪੋਸਟ ਗ੍ਰੈਜੂਏਟ ਅਤੇ ਗ੍ਰੈਜੂਏਟ ਨੌਜਵਾਨ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਅਜਿਹਾ ਹੀ ਇੱਕ ਨੌਜਵਾਨ ਹੈ ਗੁਰਦਾਸਪੁਰ ਦੇ ਪਿੰਡ ਤਲਵੰਡੀ ਭਿੰਡਰ ਦਾ ਅਰਸ਼ਦੀਪ ਸਿੰਘ। ਅਰਸ਼ਦੀਪ ਨੇ ਦੋ ਸਾਲ ਪਹਿਲਾਂ ਐਮ ਬੀ ਏ ਪੂਰੀ ਕੀਤੀ ਸੀ, ਫਿਰ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕੀਤੀ, ਪਰ ਤਨਖਾਹ ਇੰਨੀ ਘੱਟ ਸੀ ਕਿ ਗੁਜ਼ਾਰਾ ਮੁਸ਼ਕਿਲ ਸੀ। ਹੁਣ ਉਸ ਦੀ ਪੂਰੀ ਟੇਕ ਇਸ ਭਰਤੀ ਦੇ ਉੱਤੇ ਟਿਕੀ ਹੈ, ਪਰ ਉਸ ਨੂੰ ਡਰ ਹੈ ਕਿ ਕਿਤੇ ਬਾਕੀ ਸਰਕਾਰੀ ਭਰਤੀਆਂ ਦੇ ਵਾਂਗ ਇਹ ਵੀ ਕਿਸੇ ਘੁਟਾਲੇ ਦੀ ਭੇਂਟ ਨਾ ਚੜ੍ਹ ਜਾਵੇ।
ਦੋ ਹਜ਼ਾਰ ਗਿਆਰਾਂ ਦੀ ਇਹਨਾਂ ਨੇ ਲਾਸਟ ਭਰਤੀ ਕੱਢੀ ਜੀ, ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਆਈ। ਜਿੰਨਾ ਟਾਈਮ ਗੈਪ ਆ, ਉਨੀ ਵੱਧ ਬੇਰੁਜ਼ਗਾਰੀ ਹੋਈ, ਉਨੀ ਵੱਧ unemployment ਹੋਈ, ਉਨੇ ਜ਼ਿਆਦਾ ਹੁਣ ਬੱਚੇ ਹੋ ਗਏ। ਤੁਸੀਂ ਦੇਖ ਹੀ ਸਕਦੇ ਜੇ, ਐਜ਼ ਪਰ ਨਿਊਜ਼ ਪੇਪਰ 'ਚ ਜਿਹੜਾ ਡਾਟਾ ਆਇਆ, ਸਾਢੇ ਛੇ ਲੱਖ ਬੱਚੇ ਨੇ ਭਰੀ, ਤਕਰੀਬਨ ਬਹੱਤਰ ਸੌ ਪੋਸਟ ਹੈ ਜੀ। ਠੀਕ ਆ, ਹੁਣ ਉਹਨਾਂ ਨੇ ਜਿਹੜੀ ਕੰਡੀਸ਼ਨ ਰੱਖੀ ਆ, ਪਲੱਸ ਟੂ ਰੱਖੀ ਆ ਗੌਰਮੈਂਟ ਦੇ ਰੂਲ। ਚਲੋ ਪਿਛਲੀ ਵਾਰੀ ਪਲੱਸ ਟੂ ਰੱਖੀ ਸੀ, ਉਹਨਾਂ ਦੇ ਮੈਂ ਨਹੀਂ ਮੰਨਦਾ, ਪਰ ਫਿਰ ਵੀ ਉਹਨਾਂ ਨੂੰ ਪ੍ਰੈਫਰੈਂਸ ਜ਼ਰੂਰ ਦੇਣੀ ਚਾਹੀਦੀ ਆ ਬੱਚਿਆਂ ਨੂੰ ਜਿਨ੍ਹਾਂ ਨੇ ਜ਼ਿਆਦਾ ਪੜ੍ਹੇ ਨੇ, ਜਾਂ ਉਹਨਾਂ ਲਈ ਕੁਝ ਜੌਬਸ ਕ੍ਰੀਏਟ ਕਰਨ। ਜਿਹੜੀਆਂ ਆਈਆਂ ਵਾ, ਉਹ ਵੀ ਕੈਂਸਲ ਹੋ ਗਈਆਂ ਵਾ। ਜਿੰਨੀਆਂ ਵੀ ਸਥਾਨਕ ਸਰਕਾਰਾਂ ਦੀ ਆਈ ਸੀ, ਉਹ ਕੈਂਸਲ ਹੋ ਗਈ, ਪਟਵਾਰੀ ਦੀ ਆਈ ਸੀ, ਉਹ ਕੈਂਸਲ ਹੋ ਗਈ। ਕਾਫੀ ਜੌਬਸ ਨੇ ਜਿਨ੍ਹਾਂ ਵਿੱਚ ਸਕੈਮਸ, ਮੀਨਸ ਘਪਲੇ ਫੜੇ ਗਏ। ਹੁਣ ਅਗਲਾ ਫੋਕਸ ਕੀ ਆ ਵੀ ਜੇ ਇੱਥੇ ਨਹੀਂ ਮਿਲੀ ਤੇ ਸਾਨੂੰ ਫੋਰਨ ਜਾਣਾ ਪੈਣਾ।
ਲਾਸਟ ਅਗਲਾ ਜਿਹੜਾ ਸਟੈਪ ਆ ਇੱਕ ਦੋ ਮਹੀਨੇ ਦਾ ਕੀ ਆ, ਉਸ ਤੋਂ ਬਾਅਦ ਵੈਸੇ ਕੋਡ ਆਫ ਕੰਡਕਟ ਵਗੈਰਾ ਲੱਗ ਜਾਣੇ, ਜੌਬਸ ਕੋਈ ਅਰਾਈਜ਼ ਹੋਣੀਆਂ ਨਿਕਲਣੀਆਂ ਨਹੀਂ। ਅਗਲਾ ਸਟੈਪ ਜੇ ਇੱਥੇ ਨਹੀਂ ਫਿਰ ਫੋਰਨ।
ਭਰਤੀ ਪ੍ਰਕਿਰਿਆ ਨੂੰ ਪਾਰਦਰਸ਼ੀ ਬਣਾਉਣ ਅਤੇ ਅਰਸ਼ਦੀਪ ਜਿਹੇ ਨੌਜਵਾਨਾਂ ਦੇ ਡਰ ਨੂੰ ਦੂਰ ਕਰਨ ਲਈ ਪੁਲਿਸ ਮਹਿਕਮਾ ਪਹਿਲੀ ਵਾਰ ਨੌਜਵਾਨਾਂ ਦੇ ਡੋਪ ਟੈਸਟ ਕਰਵਾ ਰਿਹਾ ਹੈ, ਤਾਂ ਜੋ ਕੋਈ ਵੀ ਨਸ਼ੇੜੀ ਪੁਲਿਸ ਵਿੱਚ ਭਰਤੀ ਨਾ ਹੋ ਸਕੇ। ਹਾਲਾਂਕਿ ਕੁੜੀਆਂ ਨੂੰ ਡੋਪ ਟੈਸਟ ਤੋਂ ਛੋਟ ਦਿੱਤੀ ਗਈ ਹੈ।
ਰੋਜ਼ ਛੇ ਸੌ ਜਵਾਨਾਂ ਦਾ ਟੈਸਟ ਇੱਥੇ ਹੋਵੇਗਾ। ਇਸ ਜੋ ਟੀਮ ਜੋ ਇੱਥੇ ਡੋਪ ਟੈਸਟ ਲਈ ਪਹੁੰਚੀ, ਉਹਨਾਂ ਦੀ ਅਗਵਾਈ ਕਰ ਕਰ ਰਹੇ ਨੇ ਡਾਕਟਰ ਤਰਲੋਚਨ ਸਿੰਘ। ਉਹਨਾਂ ਤੋਂ ਜਾਣਦੇ ਕਿ ਆਖਿਰ ਇਹ ਕੀ ਟੈਸਟ ਹੈ ਔਰ ਕਿਸ ਤਰ੍ਹਾਂ ਇਹ ਪੂਰੀ ਪ੍ਰਕਿਰਿਆ ਕੀਤੀ ਜਾਂਦੀ ਹੈ, ਇਸ ਦਾ ਜੋ ਰਿਜ਼ਲਟ ਹੈ, ਨਤੀਜਾ ਜਾਂ ਇਸ ਦੀ ਰਿਪੋਰਟ ਉਹ ਕਦੋਂ ਮਿਲੇਗੀ ਔਰ ਉਸ ਤੋਂ ਬਾਅਦ ਨੌਜਵਾਨ ਨੂੰ ਟੈਸਟ ਲਈ ਅ, ਕਿਸ ਤਰ੍ਹਾਂ ਅੱਗੇ ਭੇਜਿਆ ਜਾਏਗਾ, ਕੀ ਪੂਰਾ ਪ੍ਰੋਸੀਜਰ ਹੈ?
ਅ, ਇਸ ਪ੍ਰੋਸੀਜਰ ਦੇ ਦੌਰਾਨ ਅਸੀਂ ਅ, ਹਰ ਕੈਂਡੀਡੇਟ ਦੇ ਯੂਰਿਨ ਸੈਂਪਲ ਲੈ ਕੇ ਉਹਦਾ ਉਹਦੇ ਵਿੱਚ ਪੰਜ ਐਲੀਮੈਂਟ ਅਸੀਂ ਟੈਸਟ ਕਰ ਰਹੇ ਹਾਂ, ਜਿਹਦੇ ਚੋਂ ਇੱਕ ਐਮਫੀਟਾਮੀਨ ਗਰੁੱਪ ਹੈ, ਇੱਕ ਬੈਂਜ਼ੋਡਾਇਜ਼ੇਪਿਨ ਗਰੁੱਪ ਹੈ, ਇੱਕ ਮਾਰਫਿਨ ਗਰੁੱਪ ਹੈ, ਨਾਲ ਪ੍ਰੋਪੋਕਸੀਫੇਨ ਗਰੁੱਪ ਹੈ ਤੇ ਕੈਨਾਬਿਨੋਇਡਸ ਗਰੁੱਪ ਹੈ। ਇਹ ਪੰਜਾਂ ਟੈਸਟਾਂ ਵਾਸਤੇ, ਅ, ਪੰਜਾਂ ਐਲੀਮੈਂਟ ਨੂੰ ਟੈਸਟ ਕਰਨ ਵਾਸਤੇ ਸਾਡੇ ਕੋਲ ਪੰਜ ਤਰ੍ਹਾਂ ਦੀਆਂ ਕਿਟਸ ਨੇ। ਹਰ ਕਿਟ, ਹਰ ਟੈਸਟ ਕਰਨ ਵਾਸਤੇ ਇੱਕ ਵੱਖਰੀ ਵੱਖਰੀ ਕਿੱਟ ਹੈ। ਯੂਰਿਨ ਸੈਂਪਲ ਲੈ ਕੇ ਉਹਨੂੰ ਉਹਦੇ ਵਿੱਚ ਇਮਰਸ ਕਰਕੇ ਥੋੜੇ ਸਮੇਂ ਵਾਸਤੇ, ਜੋ ਪ੍ਰਿਸਕ੍ਰਾਈਬਡ ਹੈ ਐਜ਼ ਪਰ ਪ੍ਰੋਟੋਕਾਲ, ਤੇ ਫਿਰ ਉਹਨੂੰ ਅਸੀਂ ਐਗਜ਼ਾਮਿਨ ਕਰਦੇ ਹਾਂ ਤੇ ਉਹ ਜੇ ਨੈਗੇਟਿਵ ਆ ਜਾਂਦਾ ਹੈ ਤੇ ਫਿਰ ਉਹ ਜਿਹੜਾ ਕੈਂਡੀਡੇਟ ਹੈ ਉਹ ਥਰੂ ਹੋ ਜਾਂਦਾ ਹੈ। ਜੇ ਉਹ ਪੋਜ਼ਿਟਿਵ ਆਉਂਦਾ ਹੈ, ਕੋਈ ਕੈਂਡੀਡੇਟ ਪੋਜ਼ਿਟਿਵ ਆਉਂਦਾ ਹੈ, ਤਾਂ ਅਸੀਂ ਉਹਨੂੰ ਦੁਬਾਰਾ ਕੁਝ ਸਮੇਂ ਬਾ- ਬਾਅਦ ਦੁਬਾਰਾ ਫਿਰ ਇੱਕ ਵਾਰੀ ਉਹਦਾ ਟੈਸਟ ਜਿਹੜਾ ਉਸੇ ਯੂਰਿਨ ਸੈਂਪਲ ਦੇ ਵਿੱਚੋਂ, ਸੇਮ ਯੂਰਿਨ ਸੈਂਪਲ ਦੇ ਵਿੱਚੋਂ ਅਸੀਂ ਦੁਬਾਰਾ ਟੈਸਟ ਕਰਾਂਗੇ। ਜੇ ਫਿਰ ਵੀ ਉਹ ਕੈਂਡੀਡੇਟ ਕਿਸੇ ਵਜ੍ਹਾ ਕਰਕੇ ਅਹ, ਕਿਸੇ ਐਲੀਮੈਂਟ ਨੂੰ ਪੋਜ਼ਿਟਿਵ ਸ਼ੋ ਕਰ ਰਿਹਾ ਹੈ, ਤਾਂ ਫਿਰ ਅਸੀਂ ਉਸ ਕੇਸ ਨੂੰ ਅਹ, ਅਹ, ਜਿਹੜਾ ਹੈ ਅਸੀਂ ਗਾਂਹ ਵੱਡੇ ਇੰਸਟੀਚਿਊਟ ਇੰਸਟੀਚਿਊਸ਼ਨ 'ਚ, ਜਿਵੇਂ ਅ, ਅੰਮ੍ਰਿਤਸਰ ਵਾਸਤੇ ਗੁਰੂ ਨਾਨਕ ਦੇਵ ਹਸਪੀਟਲ ਹੈ, ਅਸੀਂ ਉੱਥੇ ਇਹਨਾਂ ਨੂੰ ਰੈਫਰ ਕਰਾਂਗੇ।
ਕੀ ਇਹ ਟੈਸਟ ਹਰ ਕੈਂਡੀਡੇਟ ਲਈ ਲਾਜ਼ਮੀ ਹੈ ਜਾਂ ਫਿਰ ਉਸ ਤੋਂ ਪਹਿਲਾਂ ਉਸ ਦੀ ਕੰਸੈਂਟ ਵੀ ਲਈ ਜਾ ਰਹੀ ਹੈ ਕਿ ਉਹ ਟੈਸਟ ਕਰਵਾਉਣਾ ਚਾਹੁੰਦਾ ਹੈ ਜਾਂ ਨਹੀਂ?
ਹਾਂਜੀ, ਕੰਸੈਂਟ ਵੀ ਲਈ ਜਾ ਰਹੀ ਹੈ।
ਡੋਪ ਟੈਸਟ ਦੀ ਇਹ ਪੂਰੀ ਪ੍ਰਕਿਰਿਆ ਇਸ ਲਈ ਵੀ ਅਹਿਮ ਹੋ ਜਾਂਦੀ ਹੈ ਕਿਉਂਕਿ ਸੂਬੇ ਦੇ ਉਪ ਮੁੱਖ ਮੰਤਰੀ ਦੇ ਮੁਤਾਬਕ ਇਸ ਨਾਲ ਸਪਸ਼ਟ ਹੋ ਜਾਵੇਗਾ ਕਿ ਆਖਿਰ ਸੂਬੇ ਦੇ ਕਿੰਨੇ ਨੌਜਵਾਨ ਨਸ਼ੇ ਦੇ ਆਦੀ ਨੇ ਤੇ ਵਿਰੋਧੀ ਜੋ ਪ੍ਰਚਾਰ ਕਰ ਰਹੇ ਨੇ ਉਸ ਦੇ ਵਿੱਚ ਆਖਿਰ ਕਿੰਨਾ ਸੱਚ ਹੈ। ਫਿਲਹਾਲ ਪੁਲਿਸ ਦੇ ਵਿੱਚ ਸਿਪਾਹੀਆਂ ਦੀ ਭਰਤੀ ਪ੍ਰਕਿਰਿਆ ਸਤੰਬਰ ਤੋਂ ਅਕਤੂਬਰ ਤੱਕ ਮੁਕੰਮਲ ਹੋ ਜਾਵੇਗੀ।
ਇਸ ਵਾਰੀ ਫਸਟ ਟਾਈਮ ਜਿਹੜਾ ਹੈਗਾ ਅਸੀਂ ਡਰੱਗ ਅਬਿਊਜ਼ ਟੈਸਟ ਜਿਹੜੇ ਹੈਗੇ ਨੇ, ਸਬਸਟੈਂਸ ਅਬਿਊਜ਼ ਟੈਸਟ ਜਿਹਨੂੰ ਅਸੀਂ ਕਹਿੰਦੇ ਕਿ ਵੀ ਉਹ ਅਸੀਂ ਇੰਟਰੋਡਿਊਸ ਕੀਤਾ ਹੈਗਾ। ਉਹਦੇ ਲਈ ਕਿਟਸ ਵਗੈਰਾ ਅਸੀਂ ਲਈਆਂ, ਸਾਰੇ ਮੈਡੀਕਲ ਅਫਸਰ ਹੈਗੇ ਨੇ। ਜਦੋਂ ਬੱਚੇ ਉੱਥੇ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਇਹੀ ਸਬਸਟੈਂਸ ਅਬਿਊਜ਼ ਟੈਸਟ ਹੋਏਗਾ। ਜਿਹੜੇ ਬੱਚੇ ਉਹਦੇ 'ਚ ਕਲੀਅਰ ਕਰ ਜਾਂਦੇ ਨੇ, ਉਹ ਅੱਗੇ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਲਈ ਅੱਗੇ ਜਾਣਗੇ। ਸੋ ਇਹ ਫ ਫਸਟ ਟਾਈਮ ਜਿਹੜਾ ਹੈਗਾ ਅਸੀਂ ਇੰਟਰੋਡਿਊਸ ਕੀਤਾ ਹੈਗਾ, ਜਸਟ ਟੂ ਅਵੋਇਡ ਕਿ ਵੀ ਕੋਈ ਇਸ ਤਰ੍ਹਾਂ ਦਾ ਗਲਤ ਭਰਤੀ ਨਾ ਹੋਵੇ।